ਤਾਂ ਉਧਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬ੍ਰਹਮਪੁਰਾ ਤੋਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨਵਜੰਮੇ ਲੜਕੇ ਨੂੰ ਕੋਈ ਵਿਅਕਤੀ ਦਾਣਾ ਮੰਡੀ ਦੇ ਕੋਲ ਸੁੱਟ ਗਿਆ, ਜਿਸ ਨੂੰ ਕਿ ਕੁੱਤੇ ਨੋਚ-ਨੋਚ ਕੇ ਖਾ ਰਹੇ ਸਨ। ਤਾਂ ਪਿੰਡ ਦੇ ਵਿਅਕਤੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਤੋੜੇ ਦੇ ਕੋਲ ਪਈ ਚੀਜ਼ ਨੂੰ ਕੁੱਤੇ ਖਾ ਰਹੇ ਸਨ, ਤਾਂ ਕੋਲ ਜਾ ਕੇ ਦੇਖਿਆ ਤਾਂ ਕੋਈ ਨਵਜੰਮਾ ਬੱਚਾ ਸੀ। ਤਾਂ ਫਿਲਹਾਲ ਕਿਸਨੇ ਇਹ ਸ਼ਰਮਸਾਰ ਘਟਨਾ ਕੀਤੀ ਹੈ, ਇਸ ਦਾ ਨਹੀਂ ਪਤਾ ਲੱਗ ਸਕਿਆ।
ਹਾਂਜੀ ਸਰ, ਕੀ ਨਾਮ ਆਪਣਾ?
ਹਰਜੀਤ ਸਿੰਘ।
ਤੇ ਸਰ, ਇਹ ਕੀ ਗੱਲਬਾਤ ਹੋਈ ਹੈ?
ਮੈਂ ਖੇਤਾਂ ਤੋਂ ਬੈਂਕ ਨੂੰ ਜਾ ਰਿਹਾ, ਰਸਤੇ ਦੇ ਵਿੱਚ ਇੱਕ ਜਾਨਵਰ ਕੁੱਤਾ ਜਿਹੜਾ ਉਹ ਤੋੜੇ ਦੇ ਨਾਲ ਲੱਗਾ ਸੀ ਖਾਣ ਡਿਆ। ਮੇਰੇ ਦਿਲ ਦੇ ਵਿੱਚ ਆ ਵੀ ਇਹ ਕੱਟਾ ਜਾਂ ਕੱਟੀ ਹੋਊ, ਬੱਚਾ ਕੋਈ ਸੁੱਟ ਗਿਆ, ਤੇ ਰ- ਅਗਲੇ ਪਾਸੋਂ ਸੋਨਾ ਸਿੰਘ ਆ ਰਿਹਾ। ਉਹਨੂੰ ਮੈਂ ਕਿਹਾ ਉਹ ਕੁੱਤਾ ਉੱਥੇ ਨਾ ਜਾਨਵਰ ਕੋਈ ਖਾਣ ਡਿਆ, ਤੇ ਆਪਦੇ ਬੰਦੇ ਨੂੰ ਕਹੀਂ ਵੀ ਉਹ ਮੰਡੀ ਤੇ ਉਧਰ ਨੱਪਿਆ ਜਾਊਗਾ, ਬੋ ਨਾ ਆਊਗੀ। ਜਦੋਂ ਮੈਂ ਵਾਪਸ ਆਇਆ, ਇਹ ਬੰਦੇ ਇਕੱਠੇ ਹੋਏ ਆ, ਇਹ ਕਹਿੰਦੇ ਆ ਵੀ ਕੱਟਾ ਕੱਟੀ ਨਹੀਂ ਸੀ, ਉਹਦੇ ਆ ਜਵਾਕ ਆ ਇੱਥੇ ਸੁੱਟਿਆ ਗਿਆ ਸੀ। ਬਸ ਇਹੋ ਗੱਲ ਹੋਈ ਆ, ਘੰਟੇ ਡੇਢ ਘੰਟੇ ਦੀ ਗੱਲ ਆ ਸਾਰੀ।
ਕੁਝ ਪਤਾ ਨਹੀਂ ਲੱਗਾ? ਮਤਲਬ ਕੌਣ?
ਨਾ ਕੋਈ ਪਤਾ ਨਹੀਂ, ਕੋਈ ਕੁਛ ਨਹੀਂ।
ਬੜੀ ਮਾੜੀ ਘਟਨਾ ਹੈ ਤੇ ਬੱਚੇ ਨੇ ਹੈ ਵੀ ਬੱਚਾ ਮੁੰਡਾ ਵਾ ਹਨਾ?
ਹਾਂਜੀ, ਮੁੰਡਾ ਆ ਜੀ, ਨਾ ਜੰਮਿਆ ਬੱਚਾ ਵਾ।
ਉਹ ਲੋਕੀ ਤਰਸਦੇ ਫਿਰਦੇ ਆ।
ਤੇ ਲੋਕੀ ਤਰਸਦੇ ਫਿਰਦੇ ਆ, ਨਹੀਂ ਰੱਖਣਾ, ਅੱਗ ਲੱਗ ਜੇ ਕਿਸੇ ਗਰੀਬ ਨੂੰ ਦੇ ਦਿਓ ਜਿਹਦਾ ਨਹੀਂ ਹੈਗਾ।
ਤੇ ਸਰ, ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਹੁਣ ਤੱਕ?
ਅਜੇ ਸਰਪੰਚ ਸਾਹਿਬ ਆਏ ਆ ਇਹ।